ਨਾ ਭਾਈ ਪਿੰਦਰਪਾਲ ਸਿੰਘ ਤੋਂ ਪ੍ਰਚਾਰ ਹੋਇਆ, ਨਾ ਕਿਸੇ ਹੋਰ ਸੰਪਰਦਾਈ ਧੜੇ ਤੋਂ ਹੋਇਆ, ਨਾ ਟਕਸਾਲ ਤੋਂ ਹੋਇਆ, ਨਾ ਰਾੜਾ ਸਾਹਿਬ ਵਾਲਿਆਂ ਤੋਂ ਹੋਇਆ, ਨਾ ਇਹ ਮਸਤੂਆਣਾ ਸਾਹਿਬ ਵਾਲਿਆਂ ਤੋਂ ਹੋਇਆ, ਜਿਨ੍ਹਾਂ ਦੇ 9 ਕਾਲਜ ਨੇ। ਠੀਕ ਹੈ, ਕਦੀ ਗੁਰਪ੍ਰੀਤ ਸਿੰਘ ਘੁੱਗੀ ਹੋਣਾਂ ਨੂੰ ਮੈਂ ਕਹਿੰਦਾ ਕਿ ਮੇਰੀ ਜੇ ਗੱਲ ਵੜੈਚ ਸਾਹਿਬ ਚੰਗੀ ਤਰ੍ਹਾਂ ਸਮਝ ਲਿਓ, ਜਾ ਕੇ ਮਸਤੂਆਣਾ ਸਾਹਿਬ ਜਾ ਕੇ ਵੇਖੋ, ਉੱਥੇ 9 ਕਾਲਜ ਨੇ ਤੇ ਫਿਰ ਉਹਨਾਂ ਦਾ ਕੋਈ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ। ਜਾਂ ਤੁਸੀਂ ਲਖੀਮਪੁਰ ਖੀਰੀ ਯੂਪੀ ਅੱਗੇ ਬੰਡੇ ਬੜਸੰਡੇ ਖੀਰੀ ਵੱਲ ਜਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਮਸਤੂਆਣਾ ਸਾਹਿਬ ਵਾਲਿਆਂ ਦੀ ਕਮਾਈ ਕੀ ਆ, ਬੜੂ ਸਾਹਿਬ ਵਾਲਿਆਂ ਦੀ ਜਿਹੜੀ ਕਮਾਈ ਕੀ ਹੈ। ਜਾ ਕੇ ਵੇਖਿਓ ਤੁਸੀਂ, ਨੀਲੇ ਚੋਲੇ, ਨੀਲੀਆਂ ਦਸਤਾਰਾਂ, 400-400 ਦੀ ਦਾਰ ਚ ਯੂਪੀ ਦੇ ਵਿੱਚ ਬੱਚਾ ਜਦੋਂ ਸੜਕਾਂ ਪਾਰ ਕਰ ਰਿਹਾ ਹੁੰਦਾ, ਕਿਤੇ ਲੰਘੀਏ ਤੇ ਐਂ ਲੱਗਦਾ ਜਿਵੇਂ ਸਿੱਖੀ ਦਾ ਸਾਰਾ ਜਿਹੜਾ ਸਕੂਲ ਹੀ ਇੱਥੇ ਆ। ਸੱਚ ਬੋਲਣਾ ਬਹੁਤ ਜ਼ਰੂਰੀ ਹੈ। ਇਸਲਾਮ ਦੇ ਵਿੱਚ ਤਸਵੀਰ ਵੀ ਅਲਾਉਡ ਨਹੀਂ ਹੈ, ਹੈ ਤਾਂ ਸਿੱਖੀ 'ਚ ਵੀ ਨਹੀਂ ਹੈ, ਪਰ ਸਿੱਖੀ ਦੇ ਵਿੱਚ ਸ਼ਹੀਦਾਂ ਦੀਆਂ ਤਸਵੀਰਾਂ ਅਲਾਉ ਨੇ ਤੇ ਉਹਨਾਂ ਦੇ ਤਾਂ ਕਿਤੇ ਵੀ ਕੋਈ ਤਸਵੀਰ ਅਲਾਉ ਨਹੀਂ ਹੈ। ਫੇਰ ਉਹਨਾਂ ਦੇ ਧਰਮ ਦਾ ਇੰਨਾ ਪਸਾਰਾ ਤੇ ਪਸਾਰਾ ਕਿਵੇਂ ਹੋ ਰਿਹਾ ਹੈ? ਜਿਹੜਾ ਬੰਦਾ ਪਿੱਛੇ ਜੇ ਇੱਕ ਫਿਲਮ ਬਣੀ ਸੀਗੀ, ਉਸ ਫਿਲਮ ਦੇ ਵਿੱਚ ਇਹਨਾਂ ਨੇ ਆਪ ਹੀ ਇੱਕ ਚੀਜ਼ ਵਿਖਾਈ ਆ, ਪੇਸ਼ ਕੀਤੀ ਆ ਕਿ ਨਕਲੀ ਸਿੱਖ ਜਿਹੜੇ ਆ ਉਹ ਜਦੋਂ ਅਰਦਾਸ ਕਰਦੇ ਆ ਤੇ ਗੁਰੂ ਸਾਹਿਬ ਦੀ ਉਹਨਾਂ ਦੀ ਮਿਹਰ ਹੁੰਦੀ ਆ ਤੇ ਉਹ ਬਹੁਤ ਵੱਡੀ ਜੰਗ ਲੜਦੇ ਆ, ਉਹਨਾਂ ਤੇ ਵਾਹਿਗੁਰੂ ਦੀ ਮਿਹਰ ਹੋ ਜਾਂਦੀ ਆ। ਪਰ ਤੁਹਾਨੂੰ ਤਾਂ ਘੱਟੋ ਘੱਟ 10 ਸਾਲ 12 ਸਾਲ ਹੋ ਗਏ ਆ ਸਿੱਖ ਹਿਸਟਰੀ ਦੇ ਉੱਤੇ ਫਿਲਮਾਂ ਬਣਾਉਂਦੇ ਆ, ਅਰਦਾਸਾਂ ਕਰਦੇ ਆ, ਅਰਦਾਸ ਵਰਗੀਆਂ ਫਿਲਮਾਂ ਬਣਾਉਂਦੇ ਆ, ਤੁਹਾਡੇ ਤੇ ਕਿਰਪਾ ਨਹੀਂ ਹੋਈ, ਤੁਹਾਡੀ ਫੈਮਿਲੀ ਤੇ ਕਿਰਪਾ ਨਹੀਂ ਹੋਈ, ਤੁਹਾਡੇ ਪਰਿਵਾਰ ਨੇ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ, ਤੁਹਾਡੇ ਪਰਿਵਾਰਾਂ ਦੇ ਵਿੱਚ ਉਸ ਤਰ੍ਹਾਂ ਦਾ ਗੁਰਸਿੱਖੀ ਜੀਵਨ ਜਿਹੜਾ ਆ ਉਹ ਨਹੀਂ ਆਇਆ ਹੈ। ਦੂਜੀ ਗੱਲ ਸਭ ਤੋਂ ਮਹੱਤਵਪੂਰਨ ਇਹ ਆ ਕਿ ਜੇ ਤੁਹਾਡੀ ਮਨਸ਼ਾ ਵਾਕਿਆ ਹੀ ਸਿੱਖ ਹਿਸਟਰੀ ਦੇ ਉੱਤੇ ਹਿਸਟੋਰੀਕਲ ਫਿਲਮਾਂ ਬਣਾਉਣ ਦਾ ਤੁਹਾਡੇ ਮਨ 'ਚ ਚਾਅ ਹੈ, ਤੇ ਫਿਰ ਮੈਂ ਇੱਕ ਗੱਲ ਤੁਹਾਨੂੰ ਕਹਾਂਗਾ ਕਿ ਸਾਡੇ ਵੀ ਮਿੱਤਰ ਡਾਇਰੈਕਟਰ ਨੇ, ਐਕਟਰ ਨੇ, ਜਦੋਂ ਉਹਨਾਂ ਨਾਲ ਗੱਲ ਕੀਤੀ ਮੈਂ ਤਾਂ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਉਹ ਕਹਿੰਦੇ ਨਾ ਤਾਂ ਫਿਲਮ ਇਸ ਗੱਲ ਕਰਕੇ ਚੱਲਦੀ ਆ ਕਿ ਬਹੁਤ ਮਹੱਤਵਪੂਰਨ ਐਕਟਰ ਹੈ ਤੇ ਨਾ ਹੀ ਫਿਲਮ ਇਸ ਕਰਕੇ ਚੱਲਦੀ ਆ ਕਿ ਐਕਟਰ ਸੋਹਣਾ ਆ।
ਉਹ ਕਹਿੰਦੇ ਬਹੁਤ ਕੁਝ ਬਣਾਉਣ ਵਾਲੇ ਦੇ ਉੱਤੇ ਡਿਪੈਂਡ ਕਰਦਾ ਆ। ਤੇ ਪੰਜਾਬ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ 100 ਤੋਂ ਉੱਤੇ ਕਲਾਕਾਰ ਜਿਨ੍ਹਾਂ ਨੂੰ ਮੈਂ ਜਾਣਦਾ ਜਿਹੜੇ ਸਾਬਤ ਸੂਰਤ ਨੇ। ਤੇ ਜੇ ਆਪਣੀ ਮਨਸ਼ਾ ਇਹੀ ਹੈ, ਫਿਰ ਆਪਾਂ ਆਪਣੇ ਆਪ ਨੂੰ ਹੀਰੋ ਰੱਖ ਕੇ ਫਿਲਮ ਕਿਉਂ ਬਣਾਉਂਦੇ ਆ? ਨਾ ਤਾਂ ਇਹਦੇ ਵਿੱਚ ਇਹ ਗੱਲ ਹੈ ਕਿ ਆਪਾਂ ਦੁਨੀਆ ਦੇ ਸਭ ਤੋਂ ਆਖਰੀ ਖੂਬਸੂਰਤ ਬੰਦੇ ਆ, ਆਪਣੇ ਬਿਨਾਂ ਫਿਲਮ ਚੱਲਣੀ ਨਹੀਂ ਹੈ। ਸਿੱਖ ਹਿਸਟਰੀ ਦੇ ਉੱਤੇ ਹਿਸਟਰੀ ਦਾ ਜਿਹੜਾ ਪਾਤਰ ਹੈ, ਉਹਦੇ ਕਰੈਕਟਰ ਦੇ, ਉਹਦੇ ਜੀਵਨ ਦੇ ਆਧਾਰਿਤ ਜਿਹੜੀ ਫਿਲਮ ਆ, ਉਸ ਹਿਸਾਬ ਨਾਲ ਚੱਲਣੀ ਆ। ਉਹ ਜ਼ਰੂਰੀ ਨਹੀਂ ਕਿ ਉਹ ਕੋਈ ਐਕਟਰ ਬਹੁਤ ਵੱਡਾ ਹੋਏ ਤੇ ਤਾਂ ਹੀ ਚੱਲੇਗੀ, ਚੱਲਣੀ ਉਹ ਉਸ ਹਿਸਟਰੀ ਦੇ ਹਿਸਾਬ ਦੇ ਨਾਲ ਆ। ਮੰਨ ਲਓ ਨਲੂਆ ਸਾਹਿਬ ਤੇ ਫਿਲਮ ਬਣਨੀ ਆ ਤੇ ਨਲੂਆ ਸਾਹਿਬ ਦੇ ਕਰੈਕਟਰ ਦੇ ਹਿਸਾਬ ਨਾਲ ਫਿਲਮ ਚੱਲਣੀ ਆ, ਇਸ ਕਰਕੇ ਨਹੀਂ ਚੱਲਣੀ ਹੈ ਕਿ ਉਹਨੂੰ ਅਕਸ਼ੇ ਕੁਮਾਰ ਬਣਾਏਗਾ ਤਾਂ ਚੱਲੂਗੀ। ਸੋ ਮਸਲਾ ਇੱਥੇ ਇਹ ਆ ਕਿ ਇਸ ਬਿਮਾਰੀ ਨੂੰ ਅਸੀਂ ਬਹੁਤ ਜ਼ੋਰ ਸ਼ੋਰ ਨਾਲ ਡੱਕਣ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਮੋਹਰੀ ਰੋਲ ਸਿੱਖ ਸਿਆਸਤ ਵਾਲਿਆਂ ਨੇ ਜਿਹੜਾ ਨਿਭਾਇਆ। ਪਰ ਮਸਲਾ ਇੱਥੇ ਇਹ ਆ ਕਿ ਅਸੀਂ ਲੋਕ ਇਸ ਗੱਲ ਨੂੰ ਸਮਝ ਨਹੀਂ ਰਹੇ ਹਾਂ। ਅਸੀਂ ਗੱਲ ਸਮਝ ਰਹੇ ਹਾਂ ਗੁਰਪ੍ਰੀਤ ਸਿੰਘ ਘੁੱਗੀ ਵੜੈਚ ਸਾਹਿਬ ਹੁਣਾਂ ਦੀ, ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਸਿੱਖੀ ਦਾ ਪਸਾਰਾ ਜਿਹੜਾ ਆ ਉਹ ਪਰਦੇ ਤੇ ਹੀ ਹੋ ਸਕਦਾ ਆ। ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣ ਡਿਆ ਕਿ ਆਪਾਂ ਗਰਕਣ ਵਾਲੇ ਪਾਸੇ ਨੂੰ ਜਾ ਰਹੇ ਹਾਂ। ਅੱਜ ਦੀ ਗੱਲ ਯਾਦ ਰੱਖਿਓ, ਆਉਣ ਵਾਲੇ 50 ਸਾਲਾਂ ਦੇ ਵਿੱਚ ਜੇ ਇਹਨਾਂ ਫਿਲਮਾਂ ਤੇ ਇਹਨਾਂ ਨਾਟਕ ਤੇ ਇਹਨਾਂ ਝੂਠੇ ਕਰੈਕਟਰਾਂ ਨੇ ਸਿੱਖੀ ਦਾ ਜਲੂਸ ਨਾ ਕੱਢਤਾ ਤੇ ਮੈਨੂੰ ਬਖਸ਼ੀਸ਼ ਸਿੰਘ ਨਾ ਕਿਹੋ। ਇਹ ਮੇਰਾ ਦਾਅਵਾ ਹੈ ਇਸ ਗੱਲ ਦਾ, ਭਾਵੇਂ ਮੈਨੂੰ ਘੱਟ ਅਕਲ ਸਮਝ ਲਓ ਤੇ ਭਾਵੇਂ ਵੱਧ ਸਮਝ ਲਓ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਦਰਬਾਰ ਸਾਹਿਬ ਦੇ ਵਿੱਚ ਬੈਠਿਆਂ, ਹਰਮੰਦਰ ਸਾਹਿਬ ਸਮੂਹ ਦੇ ਵਿੱਚ ਬਹਿ ਕੇ ਬਾਣੀ ਸੁਣਨ ਦਾ ਆਨੰਦ ਜ਼ਿਆਦਾ ਆਉਂਦਾ ਹੈ ਕਿ ਜਾਂ ਰਜਾਈ 'ਚ ਬੈਠਿਆਂ ਜ਼ਿਆਦਾ ਆਉਂਦਾ ਆ? ਆਪਣੇ ਪੋਤੇ ਪੋਤੀਆਂ ਨਾਲ ਗੱਲਾਂ ਮਾਰਦਿਆਂ ਜ਼ਿਆਦਾ ਸਵਾਦ ਆਉਂਦਾ ਵੀ ਉਧਰ ਟੀਵੀ ਲੱਗਾ ਹੋਏ ਦਰਬਾਰ ਸਾਹਿਬ ਤੇ ਬਾਣੀ ਚੱਲਦੀ ਹੋਏ ਤੇ ਉਧਰ ਆਪਾਂ ਰੋਟੀ ਖਾਂਦੇ ਹੋਈਏ, ਉਧਰ ਆਪਾਂ ਕੰਨਾਂ 'ਚ ਤੀਲੇ ਮਾਰਦੇ ਹੋਈਏ, ਉਧਰ ਆਪਾਂ ਆਪਣੇ ਪੋਤੇ ਪੋਤੀਆਂ ਨੂੰ ਖਿਡਾਉਂਦੇ ਹੋਈਏ, ਕਿਸੇ ਦਾ ਡਾਇਪਰ ਚੇਂਜ ਕਰਦੇ ਹੋਈਏ, ਕਿਸੇ ਨੂੰ ਝਾੜੂ ਮਾਰ ਰਿਹਾ ਹੋਵੇ ਤੇ ਬਾਣੀ ਚੱਲ ਰਹੀ ਹੈ। ਮਾੜੀ ਗੱਲ ਨਹੀਂ ਕਿ ਬਾਣੀ ਚੱਲ ਰਹੀ ਆ, ਪਰ ਜੇ ਤੁਸੀਂ ਇਹ ਗੱਲ ਕਹੋ ਕਿ ਉੱਥੇ ਬੈਠਿਆਂ ਵਰਗਾ ਆਨੰਦ ਆ ਜਾਊਗਾ ਜਾਂ ਉਸ ਤਰੀਕੇ ਨਾਲ ਤੁਸੀਂ ਗੁਰੂ ਨਾਲ ਜੁੜ ਜਾਓਗੇ, ਤਾਂ ਇਹ ਗੱਲ ਮੇਰੇ ਤੇ ਸੰਗੋਂ ਨਹੀਂ ਉਤਰਦੀ ਬਿਲਕੁਲ ਹੀ। ਔਰ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਫਿਲਮਾਂ ਬਣਾਉਣ ਵਾਲੇ ਨੇ ਜਾਂ ਉਹਨਾਂ ਨੂੰ ਪਰਮਿਸ਼ਨਾਂ ਦੇਣ ਵਾਲੇ ਨੇ, ਮੈਂ ਤੁਹਾਨੂੰ ਦੱਸਦਾ ਕਿ ਬਾਬਾ ਰਾਜਾ ਰਾਜ ਸਿੰਘ ਦੀ ਪੂਰੀ ਟੀਮ, ਉਹਨਾਂ ਦਾ ਜਥੇ ਦੀ ਪੂਰੀ ਟੀਮ ਗਈ ਹੈ। ਹੋ ਸਕਦਾ ਉਹਨਾਂ ਨੂੰ ਇਸ ਗੱਲ ਦੀ ਪੂਰਨ ਤੌਰ ਤੇ ਸਮਝ ਨਾ ਹੋਏ ਕਿ ਕਿਸ ਪਾਸੇ ਨੂੰ। ਵੇਖੋ ਹੁਣ ਬਾਬਾ ਰਾਜਾ ਰਾਜ ਸਿੰਘ ਦੇ ਕੋਲ ਘੱਟੋ ਘੱਟ 100 ਨਿਹੰਗ ਸਿੰਘ ਏ।
ਤੇ ਮੈਂ ਦਾਅਵਾ ਕਰਨਾ ਇਸ ਗੱਲ ਦਾ ਕਿ ਸਾਡੇ ਕੋਲ ਡਾਇਰੈਕਟਰ ਹੈਗੇ ਨੇ, ਪਰ ਸਾਡੇ ਕੋਲ ਪੈਸਾ ਨਹੀਂ ਹੈ। ਅਸੀਂ ਤੁਹਾਨੂੰ ਫਿਲਮ ਬਣਾ ਕੇ ਵਿਖਾਵਾਂਗੇ ਤੇ ਨਾਲੇ ਬੇਨਾਮੀ ਐਕਟਰਾਂ ਦੇ ਉੱਤੇ ਬਣਾ ਕੇ ਵਿਖਾਵਾਂਗੇ। ਜਿਸ ਬੰਦੇ ਦਾ ਕਦੀ ਤੁਸੀਂ ਨਾਮ ਹੀ ਨਹੀਂ ਸੁਣਿਆ ਹੋਊਗਾ, ਉਹਦੇ ਉੱਤੇ ਬਣਾ ਕੇ ਵਿਖਾਵਾਂਗੇ। ਉਹਨੂੰ ਉੱਤੋਂ ਐਕਟਿੰਗ ਕਰਵਾ ਕੇ ਵਿਖਾਵਾਂਗੇ ਤੁਹਾਨੂੰ ਸਿੱਖ ਹਿਸਟਰੀ ਦੇ ਉੱਤੇ। ਸਾਬਤ ਸੂਰਤ ਅੰਮ੍ਰਿਤਧਾਰੀ ਨਿਹੰਗ ਸਿੰਘਾਂ ਤੋਂ ਐਕਟਿੰਗ, ਬਾਬੇ ਦੇ ਜਥੇ ਤੋਂ। ਮੈਂ ਦਾਅਵਾ ਆ ਕਿ ਬਾਬੇ ਰਾਜ ਸਿੰਘ ਦੇ ਜਥੇ ਦੇ ਬੰਦਿਆਂ ਤੋਂ ਹੀ ਅਸੀਂ ਇਹ ਕਰਵਾ ਸਕਦੇ ਹਾਂ। ਸੋ ਮਸਲਾ ਇੱਥੇ ਇਹ ਆ ਕਿ ਇਹ ਇੱਕ ਮੋਨੋਪੋਲੀ ਆ, ਇਹਨਾਂ ਦੇ ਕੋਲ ਸਾਰਾ ਤਾਮਝਾਮ ਆ, ਤਾਂ ਇਹ ਇਸ ਪਾਸੇ ਨੂੰ ਪੈ ਗਏ ਨੇ ਕਿਉਂਕਿ ਪਿੱਛੇ ਜਿਹੇ ਇੱਕ ਫਿਲਮ ਨੇ ਚੰਗਾ ਬਿਜ਼ਨਸ ਕੀਤਾ ਆ। ਸੋ ਹੁਣ ਤੁਸੀਂ ਇਹ ਦੇਖੋ ਕਿ ਬੰਦਾ ਜਿਹੜਾ ਕੇਸ ਕਤਲ ਕਰਦਾ ਹੈ, ਜਿਹਦੇ ਵਿੱਚ ਗੁਰੂ ਸਾਹਿਬ ਦੀ ਜਿਹੜੀ ਇਹ ਚਾਰ ਕੁਰਹਿਤਾਂ ਚੋਂ ਬੱਜਰ ਕੁਰਹਿਤ ਆ, ਉਹ ਕੁਰਹਿਤੀਆ ਬੰਦਾ ਗੁਰੂ ਸਾਹਿਬ ਦੇ ਸ਼ਸਤਰ ਪਹਿਨ ਕੇ ਜਾਂ ਉਹ ਬਾਣਾ ਪਹਿਨ ਕੇ ਉਹ ਰੋਲ, ਖਾਲਸੇ ਦਾ ਰੋਲ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਸੋਚਣ ਡਏ ਹੋ ਵੀ ਗੁਰੂ ਸਾਹਿਬਾਂ ਦਾ ਰੋਲ ਅਸੀਂ ਨਹੀਂ ਕਰ ਰਹੇ ਤੇ ਅਸੀਂ ਖਾਲਸੇ ਦਾ ਰੋਲ ਕਰ ਰਹੇ ਹਾਂ ਤੇ ਵੀ ਇਹਦੇ ਵਿੱਚ ਕਿਹੜਾ ਕੋਈ ਮਨਾਹੀ ਹੈ? ਤੁਹਾਨੂੰ ਕੀ ਲੱਗਦਾ ਹੈ? ਫਿਰ ਅਸੀਂ ਇਹ ਬਚਨ ਭੁੱਲ ਜਾਈਏ ਕਿ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੈਂ ਪਿੰਡ ਪ੍ਰਾਣ। ਫਿਰ ਇਹ ਭੁੱਲ ਜਾਈਏ? ਗੁਰੂ ਸਾਹਿਬ ਨੇ ਤੇ ਕਿਹਾ ਸਭ ਕੁਝ ਹੀ ਮੇਰਾ ਖਾਲਸੇ ਦੇ ਵਿੱਚ, ਫਿਰ ਤੁਸੀਂ ਉਸ ਖਾਲਸੇ ਦੀ ਨਕਲ ਕਿਵੇਂ ਕਰ ਸਕਦੇ ਹੋ? ਸੋ ਮੈਨੂੰ ਇਸ ਜਿਹੜੀਆਂ ਇਹ ਸੋਚਦੇ ਨੇ, ਮੈਨੂੰ ਇਤਰਾਜ਼ ਇਸ ਗੱਲ ਤੇ ਆ ਕਿ ਇਹ ਜਿਹੜੇ ਬੰਦੇ ਬਹਿ ਕੇ ਟੀਵੀਆਂ ਦੇ ਉੱਤੇ ਇਹ ਗੱਲ ਦਾ ਦਾਅਵਾ ਕਰਦੇ ਨੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ, ਨਾ ਭਾਈ ਪਿੰਦਰਪਾਲ ਸਿੰਘ ਤੋਂ ਪ੍ਰਚਾਰ ਹੋਇਆ, ਨਾ ਕਿਸੇ ਹੋਰ ਸੰਪਰਦਾਈ ਧੜੇ ਤੋਂ ਹੋਇਆ, ਨਾ ਟਕਸਾਲ ਤੋਂ ਹੋਇਆ, ਨਾ ਰਾੜਾ ਸਾਹਿਬ ਵਾਲਿਆਂ ਤੋਂ ਹੋਇਆ, ਨਾ ਇਹ ਮਸਤੂਆਣਾ ਸਾਹਿਬ ਵਾਲਿਆਂ ਤੋਂ ਹੋਇਆ, ਜਿਨ੍ਹਾਂ ਦੇ 9 ਕਾਲਜ ਨੇ। ਠੀਕ ਹੈ, ਕਦੀ ਗੁਰਪ੍ਰੀਤ ਸਿੰਘ ਘੁੱਗੀ ਹੋਣਾਂ ਨੂੰ ਮੈਂ ਕਹਿੰਦਾ ਕਿ ਮੇਰੀ ਜੇ ਗੱਲ ਵੜੈਚ ਸਾਹਿਬ ਚੰਗੀ ਤਰ੍ਹਾਂ ਸਮਝ ਲਿਓ, ਜਾ ਕੇ ਮਸਤੂਆਣਾ ਸਾਹਿਬ ਜਾ ਕੇ ਵੇਖੋ, ਉੱਥੇ 9 ਕਾਲਜ ਨੇ, ਵੈਸੇ 11 ਨੇ, ਪਰ ਜਿਹੜੇ ਮਾਨਿਅਤਾ ਪ੍ਰਾਪਤ ਨੇ ਉਹ 9 ਕਾਲਜ ਨੇ, 9 ਤੋਂ 10। ਤੇ ਫਿਰ ਉਹਨਾਂ ਦੇ ਕੋਈ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ। ਜਾਂ ਤੁਸੀਂ ਲਖੀਮਪੁਰ ਖੀਰੀ ਯੂਪੀ ਅੱਗੇ ਬੰਡੇ ਬੜਸੰਡੇ ਖੀਰੀ ਵੱਲ ਜਾਓਗੇ ਤੇ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਮਸਤੂਆਣਾ ਸਾਹਿਬ ਵਾਲਿਆਂ ਦੀ ਕਮਾਈ ਕੀ ਆ, ਬੜੂ ਸਾਹਿਬ ਵਾਲਿਆਂ ਦੀ ਜਿਹੜੀ ਕਮਾਈ ਕੀ ਹੈ। ਜਾ ਕੇ ਵੇਖਿਓ ਤੁਸੀਂ, ਨੀਲੇ ਚੋਲੇ, ਨੀਲੀਆਂ ਦਸਤਾਰਾਂ, 400-400 ਦੀ ਤਾਦਾਦ ਚ ਯੂਪੀ ਦੇ ਵਿੱਚ ਬੱਚਾ ਜਦੋਂ ਸੜਕਾਂ ਪਾਰ ਕਰ ਰਿਹਾ ਹੁੰਦਾ, ਕਿਤੇ ਲੰਘੀਏ ਤੇ ਐਂ ਲੱਗਦਾ ਜਿਵੇਂ ਸਿੱਖੀ ਦਾ ਸਾਰਾ ਜਿਹੜਾ ਸਕੂਲ ਹੀ ਇੱਥੇ ਆ। ਸੋ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਸਿੱਖੀ ਦਾ ਪ੍ਰਸਾਰ ਹੀ ਨਹੀਂ ਕੀਤਾ ਹੈਗਾ ਜਾਂ ਉਹਨਾਂ ਨੇ ਪ੍ਰਚਾਰ ਨਹੀਂ ਕੀਤਾ ਸਿੱਖੀ ਦਾ? ਤੁਸੀਂ ਕਰੋਗੇ ਸਿੱਖੀ ਦਾ ਪ੍ਰਚਾਰ?
ਫਿਰ ਤੁਸੀਂ ਪਿੱਟਦੇ ਹੋ ਕਿ ਸਾਡੇ ਪੈਸੇ ਲੱਗ ਗਏ ਜੀ, ਸਾਡੇ ਬਰਬਾਦ ਹੋ ਗਈ ਜੀ। ਤੁਹਾਨੂੰ ਕਿਸੇ ਨੇ ਕੋਈ ਲੈਟਰ ਲਿਖਿਆ, ਤੁਹਾਨੂੰ ਕਿਸੇ ਨੇ ਚਿੱਠੀ ਪਾਈ ਆ, ਤੁਹਾਨੂੰ ਕਿਸੇ ਨੇ ਸਪੈਸ਼ਲੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਵੀ ਤੁਹਾਡੇ ਬਿਨਾਂ ਸਿੱਖੀ ਦਾ ਪ੍ਰਚਾਰ ਨਹੀਂ ਹੋਣਾ, ਤੁਸੀਂ ਆ ਕੇ ਪ੍ਰਚਾਰ ਕਰੋ? ਜੇ ਤੁਹਾਨੂੰ ਪ੍ਰਚਾਰ ਦਾ ਸ਼ੌਂਕ ਹੈ ਤੇ ਫਿਰ ਤੁਸੀਂ ਕੇਸ ਦਾੜ੍ਹਾ ਰੱਖੋ, ਕੁੱਦ ਜਾਓ ਸਿੱਖੀ ਦੇ ਵਿੱਚ, ਪ੍ਰਚਾਰ ਕਰੋ। ਤੁਹਾਨੂੰ ਤਾਂ ਇੰਨਾ ਜ਼ਿਆਦਾ ਪਤਾ ਹੈ, ਇੰਨਾ ਗਿਆਨ ਆ ਤੁਹਾਨੂੰ, ਕਰੋ ਸਿੱਖੀ ਦਾ ਪ੍ਰਚਾਰ। ਸੋ ਇਹ ਜਿਹੜੀਆਂ ਅਲਾਮਤਾਂ ਨੇ, ਸਿੱਖ ਸਮਝ ਨਹੀਂ ਰਹੇ। ਸਿੱਖ ਸਿਨੇਮਿਆਂ 'ਚ ਜਾ ਕੇ ਭਾਵੁਕ ਹੁੰਦੇ ਨੇ। ਸਿੱਖਾਂ ਨੂੰ ਇਹ ਪਤਾ ਨਹੀਂ ਹੈ ਕਿ ਇਹ ਵੀਰ ਬਾਲ ਦਿਵਸ ਵਾਂਗੂ ਸਾਡੇ ਗਲ ਦੀ ਹੱਡੀ ਇਹਨੇ ਬਣਨਾ ਆ, ਫਿਰ ਇਹ ਸਟੇਜਾਂ ਦੇ ਉੱਤੇ ਆਉਣਾ ਆ। ਜਿਵੇਂ ਪਿੱਛੇ ਯੂਪੀ ਰੁਦਰਪੁਰ ਦੇ ਵਿੱਚ ਨੇੜੇ ਛੋਟੇ ਸਾਹਿਬਜ਼ਾਦਿਆਂ ਦਾ ਕਿ ਛੋਟੇ ਬੱਚਿਆਂ ਤੋਂ ਉਦਾਂ ਦੇ ਬਾਣਾ ਪਵਾ ਕੇ ਤੇ ਉਦਾਂ ਦਾ ਕਿਰਦਾਰ ਕਰਾਇਆ ਗਿਆ, ਹੋਰ ਕਈ ਸਕੂਲਾਂ ਦੇ ਵਿੱਚ ਕਰਾਇਆ ਗਿਆ। ਇਹ ਰਾਮਲੀਲਾ ਵਾਂਗੂ ਇਹ ਕਿਰਦਾਰ ਜਿਹੜੇ ਨੇ ਉਸ ਤਰੀਕੇ ਨਾਲ ਇਹ ਹੋਣਗੇ, ਪਰ ਸਾਡਾ ਧਰਮ ਇਹਦੀ ਇਜਾਜ਼ਤ ਨਹੀਂ ਦਿੰਦਾ। ਫਿਰ ਕੱਲ੍ਹ ਨੂੰ ਮਾਰਨ ਮਰਾਉਣ ਤੇ ਤੁਰੇ ਫਿਰਾਂਗੇ। ਅੱਜ ਹੀ ਸਮਝੀਏ, ਕਿਉਂਕਿ ਇਹਨੂੰ ਡੱਕਣਾ ਤਾਂ ਪਊਗਾ, ਭਾਵੇਂ ਅੱਜ ਤੇ ਭਾਵੇਂ ਕੱਲ੍ਹ। ਇਹਦੇ ਨਾਲ ਸਿੱਖੀ ਦਾ, ਹਾਂ, ਸਿੱਖ ਹਿਸਟਰੀ ਤੇ ਫਿਲਮ ਬਣਨੀ, ਅਸੀਂ ਕਹਿੰਦੇ ਆ ਬਣਾਓ, ਜ਼ਰੂਰ ਬਣਾਓ, ਪਰ ਜਿਹੜੇ ਤੁਸੀਂ ਕਰੈਕਟਰ ਲੈ ਰਹੇ ਹੋ, ਉਹਨਾਂ ਕਰੈਕਟਰਾਂ ਦਾ ਕਿਸੇ ਦਾ ਕੋਈ ਜੀਵਨ ਨਹੀਂ ਹੈ। ਜਿੰਨੇ ਜਦੋਂ ਕੁਲਜੀਤ ਸਿੱਧੂ ਹੋਣਾਂ ਨੇ, ਕੁਲਜਿੰਦਰ ਸਿੱਧੂ ਹੋਣਾਂ ਨੇ ਜਦੋਂ ਫਿਲਮ ਬਣਾਈ ਹੈ ਜਗਤਾਰ ਸਿੰਘ ਹਵਾਰਾ ਹੋਣਾਂ ਦੇ ਉੱਤੇ, ਤੇ ਬਹੁਤ ਜ਼ਿਆਦਾ ਸਿੱਖ ਸੰਗਤਾਂ ਨੇ ਇਤਰਾਜ਼ ਕੀਤਾ ਸੀ। ਤੇ ਮੈਨੂੰ ਸ਼ਾਇਦ ਇਹ ਵੀ ਕਿਸੇ ਨੇ ਦੱਸਿਆ ਸੀ ਕਿ ਉਹਨਾਂ ਦਾ ਸਲੂਨ ਵੀ ਉਹਨਾਂ ਨੇ ਲਿਆ ਹੈ, ਇਦਾਂ ਦਾ ਕੁਝ ਸੀਗਾ। ਤਾਂ ਸਾਨੂੰ ਇਹ ਸਖਤ ਇਤਰਾਜ਼ ਸੀਗਾ ਕਿ ਭਾਈ ਜਗਤਾਰ ਸਿੰਘ ਹਵਾਰੇ ਹੋਣਾਂ ਦੇ ਕੌਮੀ ਯੋਧੇ ਉੱਤੇ ਫਿਲਮ ਬਣਾਉਣ ਵਾਲਾ ਬੰਦਾ ਜਿਹੜਾ ਆ, ਉਹ ਆਪ ਜਿਹੜਾ ਆ ਉਹ ਜਟਾ ਜੂਟ ਨਹੀਂ ਹੈ, ਕੇਸਾਂ ਧਾਰੀ ਨਹੀਂ ਹੈ, ਜਿੱਥੇ ਕਿ ਸਾਡੇ ਕੋਲ ਸੈਂਕੜੇ ਬੰਦੇ ਨੇ ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਦਾ ਰੋਲ ਕਰ ਸਕਦੇ ਸੀ। ਫੇਰ ਉਹਦੇ ਵਿੱਚ ਮੋਨੇ ਕੋਨੇ ਬੰਦੇ ਨਕਲੀ ਦਾੜ੍ਹੇ ਲਾ ਕੇ ਤੇ ਕਰਕੇ ਉਹਨਾਂ ਨੂੰ, ਪਿੱਛੇ ਜਿਹੇ ਮੈਂ ਤਾਂ ਵੀਰ ਸੱਜਣ ਨੇ ਮੋਹਾਲੀ ਦੇ ਵਿੱਚ ਇੱਕ ਇੰਟਰਵਿਊ ਕੀਤੀ ਸੀ, 6 ਫੁੱਟ ਕੱਦ ਆ ਉਸ ਨੌਜਵਾਨ ਦਾ, ਤੇ ਉਹਦੇ ਨਾਲ ਬਾਈ ਦੀਪ ਨੇ, ਬਾਈ ਅਮਰਦੀਪ ਹੋਣਾਂ ਨੇ ਫਿਲਮ ਵੀ ਕੀਤੀ ਸੀ ਇੱਕ, ਸਿੱਖ ਹਿਸਟਰੀ ਦੇ ਉੱਤੇ। ਤੇ ਉਹ ਗੁਰਸਿੱਖ ਨੌਜਵਾਨ ਆ, 6 ਫੁੱਟ ਉਹਦਾ ਕੱਦ ਆ, ਸੋਹਣਾ ਜੁੱਸਾ, ਸੋਹਣਾ ਸਰੀਰ ਆ, ਉਹੋ ਜਿਹੇ ਨੌਜਵਾਨਾਂ ਨੂੰ ਲੈ ਕੇ ਫਿਲਮਾਂ ਕਿਉਂ ਨਹੀਂ ਬਣ ਸਕਦੀਆਂ? ਅਸੀਂ ਕਹਿੰਦੇ ਆ ਸਾਨੂੰ ਫਿਲਮਾਂ ਬਣਾਉਣ ਤੇ ਇਤਰਾਜ਼ ਨਹੀਂ, ਪਰ ਤੁਹਾਡੇ ਕਰੈਕਟਰਾਂ ਤੇ ਸਾਨੂੰ ਬਹੁਤ ਜ਼ਿਆਦਾ ਇਤਰਾਜ਼ ਹੈ। ਤੇ ਦੂਜੀ ਗੱਲ, ਇਸ ਗੱਲ ਦਾ ਤੁਸੀਂ ਦਾਅਵਾ ਛੱਡ ਦਿਓ ਕਿ ਤੁਹਾਡੇ ਬਿਨਾਂ ਸਿੱਖੀ ਦਾ ਪ੍ਰਚਾਰ ਨਹੀਂ ਹੋਣਾ। ਜਦੋਂ ਸਿੱਖੀ ਦਾ ਸਕੂਲ ਲੱਗਾ ਸੀ, ਜਦੋਂ ਸਿੱਖਾਂ ਨੇ ਸਿਰ ਦਿੱਤੇ ਆ ਜਾ ਕੇ, ਉਦੋਂ ਸਿਨੇਮਾ ਨਹੀਂ ਸੀ ਹੁੰਦਾ। ਜਦੋਂ ਸਿੱਖਾਂ ਨੇ ਬੰਦ-ਬੰਦ ਕਟਾਇਆ, ਉਦੋਂ ਸਿਨੇਮਾ ਨਹੀਂ ਸੀ ਹੁੰਦਾ। ਜਦੋਂ ਸਿੱਖਾਂ ਨੇ ਪੁੱਠੀਆਂ ਖੱਲਾਂ ਲਵਾਈਆਂ, ਉਦੋਂ ਸਿਨੇਮਾ ਨਹੀਂ ਸੀ ਹੁੰਦਾ। ਜਦੋਂ ਸਿੱਖ ਦੇਗਾਂ 'ਚ ਉਬਲ ਗਏ, ਉਦੋਂ ਸਿਨੇਮਾ ਨਹੀਂ ਸੀ ਹੁੰਦਾ। ਤੇ ਅਜੇ ਕੱਲ੍ਹ ਦੀ ਗੱਲ ਆ, ਤੁਹਾਡੇ ਸਿਨੇਮੇ ਦੇ ਹੁੰਦਿਆਂ ਜਾਂ ਨਾ ਹੁੰਦਿਆਂ ਸਿੱਖੀ ਨੂੰ ਕੋਈ ਫਰਕ ਨਹੀਂ ਪਿਆ। ਇੱਥੇ ਆਪੋਜੀਟ ਲੱਤਾਂ ਤੋਂ ਬੰਨ੍ਹ ਕੇ ਯੋਧਿਆਂ ਨੂੰ ਪਾੜਿਆ ਗਿਆ, ਇੱਥੇ ਦੇਗਾਂ 'ਚ ਉਬਾਲਿਆ ਗਿਆ। ਇੱਥੇ ਭਾਈ ਸਤਨਾਮ ਸਿੰਘ ਛੀਨੇ ਦੇ ਦੋਨੋਂ ਸਾਲੇ ਬਟਾਲਾ ਪੁਲਿਸ ਨੇ ਦੇਗ 'ਚ ਉਬਾਲੇ। ਇੱਥੇ ਭਾਈ ਦੇਬੂ ਨੂੰ ਦੇਗ 'ਚ ਉਬਾਲਿਆ। ਇੱਥੇ ਕਿੰਨੇ ਹੀ ਸਿੱਖ ਨੌਜਵਾਨਾਂ ਦੇ ਟੁਕੜੇ ਕਰਕੇ ਜਿਹੜਾ ਆ ਉਹ ਉਹਨਾਂ ਨੂੰ ਸ਼ਹੀਦ ਕੀਤਾ ਤੇ ਸੂਰਮਿਆਂ ਨੇ ਈਨ ਨਹੀਂ ਮੰਨੀ। ਤੇ ਅੱਜ ਵੀ ਮੈਂ ਕੱਲ੍ਹ ਇੱਕ ਸਾਡੇ ਸਿੱਖ ਤੋਂ, ਸਾਡੇ ਤੋਂ ਉਹ ਬਹੁਤ ਜ਼ਿਆਦੀਆਂ ਗੱਲਾਂ ਦੇ ਵਿੱਚ ਸੀਨੀਅਰ ਨੇ, ਤਾਂ ਇਹ ਗੱਲ ਮੰਨ ਲੈਣੀ ਚਾਹੀਦੀ, ਜਿੱਥੇ ਤੁਹਾਨੂੰ ਗਿਆਨ ਘੱਟ ਆ ਜਾਂ ਤੁਹਾਨੂੰ ਅਕਲ ਘੱਟ ਆ, ਇਹ ਗੱਲ ਮੰਨ ਲੈਣੀ ਚਾਹੀਦੀ ਕਿ ਜੇ ਤੁਹਾਡੇ ਨਾਲੋਂ ਕੋਈ ਬਿਹਤਰ ਆ ਤਾਂ ਇਹ ਅਗਲੇ ਨੂੰ ਸਿਹਰਾ ਦੇਣਾ ਚਾਹੀਦਾ। ਉਹਨਾਂ ਨੇ ਗੱਲ ਸੁਣਾਈ ਭਾਈ ਰਣਧੀਰ ਸਿੰਘ ਹੁਣਾਂ ਦੀ ਕਿ ਜਦੋਂ ਅੰਗਰੇਜ਼, ਸੇਮ ਗੱਲ ਨਾਭੇ ਜੇਲ੍ਹ ਦੀ ਆ ਕਿ ਜਦੋਂ ਸਾਡੇ ਨਾਲ ਭਾਈ ਦਲਜੀਤ ਸਿੰਘ ਵੀ ਸੀਗੇ ਉੱਥੇ, ਜਦੋਂ ਇਜ਼ਹਾਰ ਆਲਮ ਗੱਲ ਕਰਨ ਵਾਸਤੇ ਆਇਆ ਆ, ਸੇਮ ਗੱਲ ਉੱਥੇ ਵਾਪਰੀ। ਤੋਂ ਕੱਲ੍ਹ ਗੱਲ ਸੁਣ ਕੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਮੈਂ ਹੁਣ ਇਹਨਾਂ ਨੂੰ ਆਪਣੀ ਉਦਾਹਰਣ ਦਿੱਤੀ ਤੇ ਇਹਨਾਂ ਨੇ ਕਹਿਣਾ ਵੀ ਜਾਣ ਕੇ ਗੱਲ ਤੇ ਗੱਲ ਕਰ ਰਿਹਾ, ਜਦੋਂ ਕਿ ਇਸ ਗੱਲ ਦੇ 50 ਬੰਦੇ ਗਵਾਹ ਨੇ, ਜਿਹਦੇ ਵਿੱਚ ਭਾਈ ਮਨਜਿੰਦਰ ਸਿੰਘ ਈਤੀ, ਭਾਈ ਹਰਨੇਕ ਸਿੰਘ ਜੀ ਭੱਪ ਤੇ ਭਾਈ ਦਿਲਬਾਗ ਸਿੰਘ ਬਾਘਾ, ਭਾਈ ਬਲਵੀਰ ਸਿੰਘ ਜੀ ਭੂਤਨਾ, ਭਾਈ ਲਾਲ ਸਿੰਘ ਜੀ ਅਕਾਲਗੜ੍ਹ ਤੇ ਭਾਈ ਦਲਜੀਤ ਸਿੰਘ ਬਿੱਟੂ, ਭਾਈ ਗੁਰਸ਼ਰਨ ਸਿੰਘ ਗਾਮਾ ਤੇ ਅਸੀਂ ਸਾਰੇ, ਜਸਬੀਰ ਸਿੰਘ ਜੱਸਾ ਪਿੰਡ ਮਾਨਕੀ, ਇਹ ਸਾਰੇ ਸਿੰਘ ਜਿਹੜੇ ਉੱਥੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ ਆ। ਜਦੋਂ ਬੇਦਾਵੇ ਦੇ ਉੱਤੇ ਸਾਈਨ ਕਰਾਉਣ ਵਾਸਤੇ ਕੋਈ ਸਾਡੇ ਕੋਲ ਆਇਆ ਤੇ ਉਹਨੂੰ ਮੂੰਹ ਦੀ ਖਾਣੀ ਪਈ, ਬਹੁਤ ਹੀ ਕਰਖਤ ਤੇ ਸਖਤ ਜਵਾਬ ਦੇ ਕੇ ਉਹਨੂੰ ਉੱਥੋਂ ਦਲੀਲ ਨਾਲ ਜਵਾਬ ਦੇ ਕੇ ਵਾਪਸ ਮੋੜਿਆ।